ਗੁਰਜੀਤ, ਤੂੰ ਨਾ ਚੁੱਪ ਕਰ ਮੇਰੀ ਭੈਣ, ਚੁੱਪ ਕਰਕੇ ਖਾ ਤੂੰ, ਜ਼ਿਆਦਾ ਗੱਲਾਂ ਨਾ ਕਰ। ਤੈਨੂੰ ਪਤਾ ਉਹ ਤੇ ਅੱਗੇ ਨਹੀਂ ਮਾਣ, ਉਹਦੇ ਅੱਗੇ ਨਹੀਂ ਉਹਨੂੰ ਜੀਣ ਦਿੰਦਾ।
ਕਿਉਂ, ਕੀ ਗੱਲ ਹੈ?
ਤੈਨੂੰ ਪਤਾ ਤੇ ਹੈਗਾ ਉਹਦੀ ਆਦਤ ਦਾ।
ਆਹੋ, ਸੁਭਾਅ ਤੇ ਇਹਦਾ ਸ਼ੁਰੂ ਤੋਂ ਗਰਮ ਹੀ ਰਿਹਾ ਵਾ ਤੇ ਜਦੋਂ ਤੁਸੀਂ ਪਿੰਡ ਹੀ ਉਦੋਂ ਵੀ ਕਿੱਥੇ ਕਿਸੇ ਨੂੰ ਆਂਢ ਗੁਆਂਢ ਟਿਕਣ ਦਿੰਦਾ ਸੀ।
ਹਾਂ। ਤੂੰ ਖਾ ਮੇਰੀ ਭੈਣ ਚੁੱਪ ਕਰਕੇ।
ਹੈ ਇੱਥੋਂ ਕਿੱਥੋਂ ਆ ਗਏ ਨੇ? ਇੱਥੋਂ ਤੱਕ ਦਾ ਰਾਹ ਇਹਨਾਂ ਨੂੰ ਕਿੰਨੇ ਦੱਸਦਾ ਹੈ? ਕਿਉਂ ਆਏ ਹੋਣਗੇ? ਕਿਸ ਗੱਲੋਂ ਆਏ ਹੋਣਗੇ? ਮੈਂ ਬਾਹਰ ਵੀ ਨਹੀਂ ਗਈ, ਕੀ ਸੋਚਦੇ ਹੋਣਗੇ ਮੇਰੇ ਬਾਰੇ? ਮੰਮੀ ਵੀ, ਸੁੱਖ ਵੀ, ਸੁੱਖ ਨੇ ਤੇ ਵੈਸੇ ਨਹੀਂ ਮੈਨੂੰ ਛੱਡਣਾ ਕਿਸੇ ਗੱਲੋਂ। ਕੀ ਕਰਾਂ, ਚਲ ਜਾਵਾਂ ਬਾਹਰ? ਨਹੀਂ ਨਹੀਂ, ਇੰਨੀ ਹਿੰਮਤ ਨਹੀਂ ਕਿ ਮੇਰੇ ਅੰਦਰ ਕਿ ਮੈਂ ਬਾਹਰ ਜਾਵਾਂ। ਕਲੇਸ਼ ਤਾਂ ਖੜਾ ਹੈ, ਉਹ ਤੇ ਹੋਣਾ ਹੀ ਹੋਣਾ, ਤੈਅ ਹੈ। ਹੁਣ ਨਹੀਂ ਤਾਂ ਥੋੜੀ ਦੇਰ ਨੂੰ ਸੌ ਸਵਾਲ ਕਰਨਗੇ ਮੇਰੇ ਨਾਲ ਆ ਕੇ, ਕੀ ਜਵਾਬ ਦੇਵੇਂਗੀ ਅੰਜੂ, ਕੀ ਕਹੇਂਗੀ, ਤੂੰ ਬਾਹਰ ਕਿਉਂ ਨਹੀਂ ਆਈ? ਹੁਣ ਜਦੋਂ ਤੁਰੀ ਫਿਰਦੀ ਸਾਰੇ ਘਰ ਵਿੱਚ।
ਮੇਰੀ ਗੱਲ ਸੁਣ, ਇਹ ਸੌਣ ਦਾ ਟਾਈਮ ਤੇਰਾ ਕੋਈ?
ਨਹੀਂ, ਮੈਂ ਨਾ ਦਵਾਈ ਖਾਧੀ ਸੀ ਨਾ, ਤੋ ਅੱਖ ਲੱਗ ਗਈ।
ਨਹੀਂ, ਮੇਰੀ ਗੱਲ ਸੁਣ, ਭਾਬੀ ਠੇਕਾ ਦੇਣ ਆਈ ਪਿੰਡੋਂ, ਸਾਰਾ ਕੰਮ ਮੰਮੀ ਨੇ ਕੀਤਾ, ਚਾਹ ਪਾਣੀ ਦਾ ਕੀਤਾ, ਹੁਣ ਉਹ ਭਾਂਡੇ ਮਾਂਜਣ ਡਈ ਆ ਤੇ ਤੂੰ ਮਹਾਰਾਣੀ ਬਣ ਕੇ ਇੱਥੇ ਲੰਮੇ ਪਈ ਆ। ਤੈਨੂੰ ਦੀਦਾ ਨਹੀਂ ਘਰ ਦਾ ਕੰਮ ਕਰਨਾ ਵਾ?
ਪਤਾ ਹੈ ਜੀ, ਕੰਮ ਕਰਨਾ ਵਾ, ਸਾਰਾ ਪਤਾ ਮੈਨੂੰ। ਮੈਂ ਕਿਹਾ ਘਬਰਾਹਟ ਹੋਈ ਜਾਂਦੀ ਸੀ, ਤੁਹਾਡੇ ਨਾਲ ਤਾਂ ਦਵਾਈ ਲੈਣ ਗਈ ਸਾਂ, ਇਸ ਲਈ ਬੈਠੀ ਰਹੀ। ਮੇਰਾ ਮਨ ਹੀ ਨਹੀਂ ਕੀਤਾ ਕਿ ਇਹਦੇ ਮੱਥੇ ਲੱਗਣ ਨੂੰ।
ਤੈਨੂੰ ਜ਼ਿਆਦੀਆਂ ਘਬਰਾਹਟਾਂ ਹੁੰਦੀਆਂ ਵਾ। ਉਹ ਭਾਬੀ ਪਤਾ ਕਿੱਦਾਂ ਦੀ ਆ? ਉਹਨੇ ਇੱਕ ਦੀਆਂ ਨਾ ਦਸ ਗੱਲਾਂ ਬਣਾ ਕੇ ਪਿੰਡ 'ਚ ਦੱਸਣੀਆਂ ਤੇ ਬੜੀ ਸੋਹਣੀ ਇੱਜ਼ਤ ਹੋ ਗਈ ਮੇਰੀ, ਠੀਕ ਆ? ਇਹ ਪਤਾ ਕਿ ਭਾਬੀ ਉਹ ਕਿੰਨੀ ਵਾਰੀ ਨੂੰ ਪੁੱਛ ਲਿਆ, ਤੇਰੀ ਘਰ ਦੀ ਕਿੱਥੇ, ਤੇਰੀ ਘਰ ਦੀ ਕਿੱਥੇ, ਲੈ ਕੇ ਕੰਬਲ ਤੇ ਸੁੱਤੀ ਆ। ਤੂੰ ਨਾ ਕਿਸੇ ਪਾਸੇ ਮੈਨੂੰ ਰਹਿਣ ਦੇਈਂ।
ਹਰ ਗੱਲ ਤੇ ਕਿਉਂ ਬੋਲਦੇ ਹੋ? ਕਿਉਂ ਇੰਨਾ ਗੁੱਸਾ ਕਰਦੇ ਹੋ?
ਤੈਨੂੰ ਪਤਾ ਨਹੀਂ ਉਹਦਾ ਭਾਬੀ ਦਾ, ਘਰ ਦੇ ਵਿੱਚ ਕਿੰਨੀਆਂ ਗੱਲਾਂ ਹੁੰਦੀਆਂ ਤੇ ਕੀ ਨਹੀਂ ਹੁੰਦਾ, ਪਿੰਡਾਂ ਦੇ ਵਿੱਚੋਂ ਕੀ ਗੱਲਾਂ ਬਾਤਾਂ ਲੋਕੀ ਕਰਦੇ ਨੇ, ਤੇ ਸੋਹਣੀ ਜਾ ਕੇ ਤੇਰੀ ਪਿੰਡ 'ਚ ਜਾ ਕੇ ਇੱਜ਼ਤ ਕਰਨਗੇ ਵੀ ਅਸੀਂ ਘਰ ਗਏ ਹਾਂ ਤੇ ਅੰਦਰ ਕਮਰੇ 'ਚੋਂ ਬਾਹਰ ਨਹੀਂ ਨਿਕਲੀ।
ਚਲੋ ਮਾਫ ਕਰ ਦੋ, ਗਲਤੀ ਹੋ ਗਈ, ਗਾਂਹ ਤੋਂ ਕੁਛ ਨਹੀਂ ਕਰਦੀ।
ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਤੇਰਾ ਹਾਲ ਹੀ ਹੋ ਗਿਆ ਇਹੋ। ਜੇ ਤੈਨੂੰ ਬਹੁਤੀ ਗੱਲ ਨਾ, ਮੇਰੀ ਗੱਲ ਸੁਣ, ਮੈਂ ਨਹੀਂ ਇੱਥੇ ਰਹਿਣਾ ਸ਼ਹਿਰ 'ਚ, ਠੀਕ ਆ? ਇਹਨੂੰ ਮੈਂ ਦੇ ਦੇਣਾ ਕਿਰਾਏ ਤੇ, ਚੁੱਪ ਕਰਕੇ ਨਾ ਪਿੰਡ ਚੱਲ, ਉੱਥੇ ਹਵੇਲੀ ਪਈ ਆ, ਉੱਥੇ ਕੰਮ ਕਰਿਆ ਕਰ। ਮੈਨੂੰ ਨਹੀਂ ਚੰਗਾ ਲੱਗਦਾ ਚੌਵੀ ਘੰਟੇ ਤੋਂ ਇੱਥੇ ਬੈੱਡ ਤੇ ਤੇ ਸੱਜ ਕੇ ਬਹਿ ਜੰਨੀ ਆ, ਜਾਂ ਤੂੰ ਬਨੇਰੇ ਤੇ ਝਾਤੀਆਂ ਮਾਰਦੀ ਰਹਿੰਦੀ ਆ।
ਪਿੰਡ? ਕਿਹੜੇ ਪਿੰਡ ਜਾਣਾ ਆਪਾਂ?
ਆਪਣਾ ਜਿਹੜਾ ਉੱਥੇ ਮੈਨੂੰ ਪੈਲੀ ਦਾ ਵੀ ਠੇਕਾ ਨਾ ਉਹ ਤੋੜ ਤੋੜ ਕੇ ਦਿੰਦੇ ਆ, ਮੈਂ ਵਾਹੀ ਕਰਿਆ ਕਰੂੰਗਾ ਤੇ ਨਾਲ ਚੁੱਪ ਕਰਕੇ ਨਾ ਇਹ ਘਰੋਂ ਇੱਥੇ ਵੀ ਦੋ ਪੈਸੇ ਆਉਣਗੇ ਸਾਨੂੰ। ਨਾਲ ਤੇਰਾ ਰੋਜ਼ ਦਾ ਟਿੱਚ ਖਾਨਾ ਜਿਹੜਾ ਨਾ ਮੈਨੂੰ ਖਤਮ ਹੋਊਗਾ। ਕਦੀ ਤੂੰ ਬਨੇਰਿਆਂ ਨਾਲ ਲਮਕਦੀ ਰਹਿੰਦੀ, ਕਦੀ ਕੋਈ, ਕਦੀ ਕੋਈ, ਤੈਨੂੰ ਬਹਾਨਾ ਹੀ ਚਾਹੀਦਾ।
ਮੇਰੀ ਗੱਲ ਸੁਣਿਓ, ਇਹ ਜਿਹੜੇ ਆਏ ਸਨ, ਇਹ ਕਿਹੜੇ ਰਿਸ਼ਤੇ 'ਚ ਤੁਹਾਡੇ ਭਾਬੀ ਨੇ? ਮਤਲਬ ਪਿੰਡ ਨਾਲ ਰਹਿੰਦੇ ਨੇ ਜਾਂ ਕੋਈ ਰਿਸ਼ਤੇ ਨਾਤਿਆਂ 'ਚ ਨੇ?
ਤੂੰ ਕੀ ਲੈਣਾ ਵਾ? ਸਾਡੇ ਉਦਾਂ ਇਹ ਲੋਨ ਹੀ ਲੱਗਦੇ ਨੇ ਦੂਰੋਂ ਨੇੜਿਓਂ, ਅਸੀਂ ਨੂੰ ਪੈਲੀ ਠੇਕੇ ਤੇ ਦਿੰਨੇ ਇਹਨਾਂ ਨੂੰ।
ਮੇਰੀ ਗੱਲ ਸੁਣੋ ਨਾ, ਮੈਂ ਪਿੰਡ ਥਾਂ ਨਹੀਂ ਰਹਿ ਸਕਦੀ। ਤੁਹਾਨੂੰ ਸਾਰਿਆਂ ਨੇ ਦੱਸਿਆ ਨਾ ਮੇਰੇ ਘਰਦਿਆਂ ਨੇ, ਮੈਂ ਪਿੰਡ ਥਾਂ ਨਹੀਂ ਰਹਿ ਸਕਦੀ। ਮੈਂ ਸ਼ਹਿਰ 'ਚ ਜੰਮੀ ਪਲੀ ਆ, ਸ਼ਹਿਰ 'ਚ ਸਾਰਾ ਕੁਝ ਮੇਰਾ ਵਸਦਾ ਆਪਣਾ ਆਪ। ਮੈਨੂੰ ਪਿੰਡ ਨਾ ਲੈ ਕੇ ਜਾਓ, ਆਹ ਗਲਤੀ ਨਾ ਕਰੋ ਕਿ ਠੇਕੇ ਤੇ ਦਿੱਤੀ ਤੇ ਹੋਈ ਆ। ਤੁਹਾਨੂੰ ਇਹੀ ਗੁੱਸਾ ਨਾ ਭਾਬੀ ਵੱਲੋਂ, ਅੱਗੋਂ ਤੋਂ ਆਏਗੀ ਮੈਂ ਮਿਲ ਪਵਾਂਗੀ ਇਹਨੂੰ, ਪਰ ਪਿੰਡ ਜਾਣ ਦੀ ਗੱਲ ਨਾ ਕਰੋ ਜੀ, ਏਦਾਂ ਦਾ ਕੁਛ ਨਾ ਕਰੋ।
ਕਿਤੇ ਨਹੀਂ ਪਿੰਡ ਦੇ ਨਾਲ ਧੂਏ ਦੇ ਨਾਲ ਘੱਟੇ ਨਾਲ ਤੇਰਾ ਮੂੰਹ ਕਾਲਾ ਹੁੰਦਾ। ਦੁਨੀਆ ਰਹਿਣ ਦੀ ਪਿੰਡਾਂ ਦੇ ਵਿੱਚ, ਵੇਖ ਵਾਤਾਵਰਨ ਕਿੱਡਾ ਵਧੀਆ ਉੱਥੋਂ ਦਾ। ਇੱਥੇ ਰਹਿਨੀ ਆ ਚੌਵੀ ਘੰਟੇ, ਮੈਨੂੰ ਨਹੀਂ ਪਸੰਦ ਹੈਗਾ। ਨਾਲ ਆਹ ਗੱਲਾਂ ਜਿਹੜੀਆਂ ਤੇਰੀਆਂ ਵਾ, ਠੀਕ ਆ? ਉੱਥੇ ਕੰਮ ਕਰ, ਨਾਲ ਤੈਨੂੰ ਹੀ ਪਤਾ ਲੱਗੇ।
ਹੱਦ ਹੋ ਗਈ ਹੈ, ਸਮਝ ਨਹੀਂ ਆਉਂਦੀ ਕਿ ਤੁਸੀਂ ਮੇਰੀ ਗੱਲ ਨੂੰ ਕਿਉਂ ਨਹੀਂ ਸੁਣਦੇ ਜਰਾ ਮਾਸਾ ਵੀ।
ਤੈਨੂੰ ਮੈਂ ਹੁਣੇ ਸਮਝਾਵਾਂ ਕਿੱਦਾਂ ਸਮਝਾਈਦਾ ਕਿਸ ਨੂੰ?
ਨਹੀਂ ਨਹੀਂ,
ਜਦੋਂ ਵੇਖੋ ਟਾਉਂ ਟਾਉਂ ਕਰਦੀ ਰਹਿਨੀ ਆ, ਤੈਨੂੰ ਜਿਹੜਾ ਕੰਮ ਕਿਹਾ ਨਾ ਉਹ ਕੰਮ ਕਰਨਾ ਮੈਂ। ਚੁੱਪ ਕਰਕੇ ਨਾ ਮੰਮੀ ਹੁਣ ਉੱਥੇ ਵੇਖਣ ਦੀ ਨਾ, ਸਾਰੇ ਭਾਂਡਾ ਮਾਂਜ, ਜੋ ਵੀ ਨਾ ਸਾਰਾ ਸਮਾਨ ਸਾਂਭ, ਜੋ ਤੂੰ ਕਰਨਾ ਸੀ ਉਹ ਕਰਤਾ।
ਠੀਕ ਹੈ।
ਗਲਤੀ ਤਾਂ ਮੇਰੀ ਮਾਂ ਦੀ ਆ। ਸੋਹਣੀ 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 ਕਰਕੇ ਵੇਖ ਲਾ ਉਹਨੂੰ ਲੈ ਕੇ ਤੇ ਚੌਵੀ ਘੰਟੇ ਇਹਨੂੰ ਆਦਤਾਂ ਪਾ ਕੇ ਪੁੱਠੀਆਂ ਤੇ ਸਵਾ ਸਵਾ ਕੇ ਰੱਖਦੀ ਇਹਨੂੰ। ਸੋ ਜਾ ਹੁਣ, ਲੱਲਾ ਕੰਬਲ ਤੇ ਪੈ ਜਾ।
ਸੁੱਖ, ਗੱਲ ਸੁਣ, ਤੂੰ ਮੈਨੂੰ ਤਿਆਰ ਕਰਾ ਕੇ ਬਿਠਾਤਾ ਹੀ ਤੇ ਕਿੱਥੇ ਜਾਣਾ ਆਪਾਂ?
ਮੰਮੀ ਪਿੰਡ ਜਾਣਾ ਆਪਾਂ।
ਪਿੰਡ? ਪਿੰਡ ਕੀ ਕਰਨ?
ਪਿੰਡ ਮੰਮੀ ਹੱਲੇ ਵੀ ਇੰਨਾ ਕੁਛ ਹੋ ਗਿਆ, ਤੂੰ ਹੱਲੇ ਵੀ ਕਹੀ ਜਾਂਦੀ ਆ ਕੀ ਕਰਨਾ। ਆ ਤੇਰੇ ਸਾਹਮਣੇ ਵੇ ਠੇਕਾ ਦੇਣ ਆਈ ਭਾਬੀ, ਹੈਂ ਚੰਗੇ ਭਲੇ ਬੰਦੇ ਮੇਰੀ ਪਿੰਡ 'ਚ ਵਿੱਚ ਇੱਜ਼ਤ ਕਰਦੀ ਆ, ਹੈਂ ਇਹਨੇ ਮੇਰੀ ਬੇਇੱਜ਼ਤੀ ਕਰਵਾ ਕੇ ਰੱਖਤੀ ਆ।
ਕੀ ਹੋ ਗਿਆ? ਹਾਂ
ਇੱਕੋ ਦੇ ਨਾਲ ਮੰਗਵਾਉਣੀ ਮੈਂ ਮਾਫੀ, ਹੈਂ ਨਾਲ ਉਹ ਕੋਲ ਮੇਰੀ ਗੱਲ ਸੁਣੋ, ਏਦਾਂ ਨਾ ਤੂੰ ਇਹਦੇ ਨਾਲ ਸਾਈਡ ਨਾ ਲਿਆ ਕਰ ਮੰਮੀ ਤੂੰ ਜ਼ਿਆਦੀ। ਕਹਿੰਦੇ ਘੁਮਾਉਂਦੇ ਬੰਦੇ ਸਾਨੂੰ ਸਤਿ ਸ਼੍ਰੀ ਅਕਾਲ ਕਰਕੇ ਜਾਂਦੇ ਤਾਂ ਮੇਰੇ ਸੋਹਣੇ ਹਾਰ ਪਾਊਗਾ ਵੀ ਇੰਨੇ ਤਾਂ ਘਰ ਗਏ ਆ ਜੀ, ਇਹਨਾਂ ਦੀ ਨੂੰਹ ਨਹੀਂ ਬਾਹਰ ਆਈ ਜੀ, ਸਾਨੂੰ ਚਾਹ ਪਾਣੀ ਨੂੰ ਪੁੱਛਿਆ। ਇਹ ਬੁੱਢੀ ਮਾਤਾ ਉੱਥੇ ਰੋਟੀਆਂ ਪਕਾਉਣ ਦੀ ਸੀ, ਚਾਹ ਬਣਾਉਣ ਦੀ ਸੀ, ਇਹੋ ਗੱਲਾਂ ਮੈਨੂੰ ਪਿੰਡ 'ਚ ਸੁਣਾਉਣੀਆਂ।
ਵੇ ਕੱਲ ਤੇ ਅਜੇ ਉਹ ਗਈ ਐ ਤੇ ਹੁਣ ਅੱਜ ਆਪਾਂ ਜਾਣਾ ਵਾ।
ਨਾਲ ਮੇਰੀ ਗੱਲ ਸੁਣ ਮੰਮੀ, ਮੇਰੇ ਕੋਲ ਨਹੀਂ ਉਹ ਗੱਲਾਂ ਗੁੱਲਾਂ ਸੁਣੀਆਂ ਜਾਂਦੀਆਂ। ਨਾਲ ਨਾ ਇਹ ਵੀ ਬੜੇ ਡਰਾਮੇ ਕਰਦੀ ਸ਼ਹਿਰ 'ਚ ਰਹਿ ਕੇ। ਆਪਾਂ ਪਿੰਡ ਚੱਲੀਏ। ਨਾਲ ਮੰਮੀ ਮੇਰੀ ਗੱਲ ਸੁਣ, ਆਪੇ ਧਾਰਾਂ ਕੱਢੂਗੀ, ਡੰਗਰਾਂ ਦਾ ਸਾਰਾ ਕੰਮ ਕਰੂਗੀ, ਹੈਂ ਆਪੇ ਜਦੋਂ ਸਾਰੇ ਇਹਦਾ ਕੰਮ ਸਿਰ ਤੇ ਪਏ ਨਾ, ਇਹਨੂੰ ਇਹਦਾ ਦਿਮਾਗ ਨਾ ਜਿਹੜਾ ਦੋਵਾਂ ਮਿੰਟਾਂ 'ਚ ਸੈੱਟ ਹੋ ਜਾਣਾ। ਜਿਹੜਾ ਤੂੰ ਸੋਹਣੀ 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 ਕਰਦੀ ਆ ਨਾ, ਹੁਣ ਪਿੰਡ ਜਾਣ ਨੂੰ ਤਿਆਰ ਨਹੀਂ ਉਹ।
ਦੱਸ ਸੁੱਖ, ਤੂੰ ਕਿੱਦਾਂ ਦੀਆਂ ਗੱਲਾਂ ਕਰਦਾ ਵਾ?
ਉਹ ਕਿਤੇ ਨਹੀਂ ਕਾਲੀ, ਉਹ ਚੱਲੀ ਉੱਥੇ ਰਹਿ ਕੇ।
ਹਾਂ
ਮੈਂ ਪਿੰਡ ਹੀ ਜਾਣਾ ਹੀ, ਮੇਰੇ ਕੋਲ ਨਹੀਂ ਡੱਬੀ ਜਿਹੀ 'ਚ ਰਿਹਾ ਜਾਂਦਾ। ਇਹਨੂੰ ਦਿੰਨੇ ਕਿਰਾਏ ਤੇ, ਕਿਰਾਏ ਤੇ ਦਿੰਨੇ ਆ ਤੇ ਇਹਦੋਂ ਦੋ ਪੈਸੇ ਆਉਣਗੇ ਤਾਂ ਉੱਧਰੋਂ ਵੀ ਕਰਾਂਗੇ, ਮੈਂ ਵਾਹੀ ਕਰੂੰਗਾ।
ਤੂੰ
ਤੈਨੂੰ ਪਤਾ ਤਾਂ ਹੈਗਾ ਮੰਮੀ ਠੇਕਾ ਦੇਣ ਲੱਗਿਆ ਕਿੰਨਾ, ਕਦੀ ਦਸ ਦੇ ਦੇ, ਕਦੀ ਵੀਹ ਦੇ ਦੇ, ਪੈਸੇ ਵੀ ਸਾਨੂੰ ਤੋੜ ਤੋੜ ਕੇ ਦਿੰਦੇ ਆ।
ਦੱਸ ਸੁੱਖ, ਜਾਊਗੀ ਪਿੰਡ? ਕਿੱਦਾਂ ਦੀਆਂ ਗੱਲਾਂ ਕਰਦਾ ਤੂੰ?
ਮੰਮੀ ਉਹਨੇ ਪਿੰਡ ਨਾਲ ਰਹਿਣਾ ਕਿ ਟੱਬਰ ਸਾਡੇ ਨਾਲ ਰਹਿਣਾ ਵਾ? ਉੱਥੇ ਸੁੱਖ ਨਾਲ ਆਪਣਾ ਕਿੱਡਾ ਟੱਬਰ ਵਾ, ਚਾਚੇ ਤਾਏ ਆ, ਸਾਰੇ ਜਾਣੇ ਆ, ਵੱਡਾ ਟੱਬਰ ਉਹਦੇ ਰਹੂਗੀ ਤਾਂ ਆਪੇ ਤਾਂ ਦਿਲ ਲੱਗੂਗਾ।
ਹੂੰ ਵੇ ਤੇਰਾ ਤੇ ਟੱਬਰ ਆ, ਤੇ ਗੱਲ ਸੁਣ, ਪਹਿਲਾਂ ਵੀ ਉਹਨ ਪਿੰਡ ਕਰਕੇ ਹੀ ਪਿਆ ਸਿਆਪਾ।
ਪਿਆਰ ਰਵੇ ਫਿਰ, ਕੋਈ ਗੱਲ ਨਹੀਂ। ਹੁਣ ਅਸੀਂ ਪਿੰਡ ਹੀ ਜਾਣੇ, ਇਹਦੇ ਬਦਲੇ ਆਪਣੇ ਸੌ ਥੋੜਾ ਚੇਂਜ ਕਰ ਲੈਣੇ ਆ।
ਉਹ ਉਹਦੇ ਮਾਪਿਆਂ ਨੇ ਸਾਰਾ ਕੁਛ ਪੁੱਤ ਵੇਖ ਕੇ ਸ਼ਹਿਰ ਘਰ ਬਾਰ ਤੇ ਫੇਰ ਹੀ ਕੀਤਾ ਵਾ।
ਤੇ ਤੂੰ ਹੁਣ ਪਿੰਡ ਵੱਲ ਤੁਰ ਪਾ।
ਮੰਮੀ ਮੇਰੀ ਗੱਲ ਸੁਣ, ਹੁਣ ਆਪਾਂ ਉਹਨਾਂ ਦੇ ਹਿਸਾਬ ਨਾਲ ਥੋੜਾ ਚੱਲਣਾ ਵਾ। ਇਹ ਮੇਰੇ ਨਾਲ ਵਿਆਹੀ ਗਈ, ਮੈਂ ਪਿੰਡ ਖੜਾ, ਮੈਂ ਜਿੱਥੇ ਮਰਜ਼ੀ ਖੜਾ, ਭਾਵੇਂ ਮੈਨੂੰ ਯੂਪੀ ਛੱਡ ਆਵਾਂ, ਉੱਧਰ ਕਰਾਂ, ਇਹ ਥੋੜਾ ਕੋਈ ਗੱਲ ਹੈਗੀ। ਹੁਣ ਉਹਨਾਂ ਦੇ ਹਿਸਾਬ ਨਾਲ ਥੋੜਾ ਰਹਿਣਾ ਵਾ।
ਤੂੰ ਕਿਹੜਾ ਸੁਣਦਾ, ਆਪਣੀ ਮਾਰਦਾ ਰਹਿਣਾ, ਮੈਨੂੰ ਤੇ ਕੋਈ ਸਮਝ ਨੀ ਲੱਗਦੀ ਤੇਰੀ। ਤੇ ਉਹਦੀ ਭਰਜਾਈ ਵੀ ਤੈਨੂੰ ਸਮਝਾ ਕੇ ਗਈ ਹੈ ਵੀ ਪਿਆਰ ਮੁਹੱਬਤ ਨਾਲ ਰਿਹਾ ਕਰੋ, ਲੜਾਈ ਝਗੜਾ ਨਾ ਕਰਿਆ ਕਰੋ, ਤੂੰ ਕਿਉਂ ਨਹੀਂ ਸਮਝਦਾ?
ਮੰਮੀ ਮੇਰੇ ਕੋਲ ਚੋਚ ਲੈਣੇ ਹੁੰਦੇ, ਤੈਨੂੰ ਸ਼ੁਰੂ ਤੋਂ ਪਤਾ ਨਾ ਮੈਂ ਕੰਮਕਾਰ ਵਾਲਾ ਹੈਗਾ ਵਾਂ, ਨਾ ਮੇਰਾ ਇਦਾਂ ਦਾ ਕੋਈ ਦਿਮਾਗ ਹੈਗਾ, ਠੀਕ ਆ? ਰਹਿਣਾ ਮੈਨੂੰ ਮੇਰੇ ਹਿਸਾਬ ਨਾਲ ਰਵੇ, ਨਹੀਂ ਰਹਿਣਾ ਫਿਰ ਵੇਖ ਲੈ। ਜੇ ਫਿਰ ਸ਼ਹਿਰ 'ਚ ਰਹਿਣਾ ਫਿਰ ਇਕੱਲੀ ਰਹੀ ਜਾਵੀਂ, ਪਿੰਡ ਚੱਲ ਜਾਂਦੇ ਫਿਰ ਇਹ ਹੋ ਸਕਦਾ।
ਦੱਸ ਕੱਲੀ ਰਹਿਣ ਲਈ ਲਿਆਂਦੀ ਇੱਥੇ?
ਇਹ ਨਹੀਂ ਫਿਰ ਮੈਨੂੰ ਪਤਾ, ਫਿਰ ਇਹਨੂੰ ਮੇਰੇ ਨਾਲ ਜਾਣਾ ਪੈਣਾ। ਵੇਖ ਮੰਮੀ, ਟੁੱਟੇ ਹੱਥਾਂ ਨਾਲ ਕਿੱਦਾਂ ਕੰਮ ਕਰਨ ਡਈ ਵੇਖ। ਐ ਇਹਨੂੰ ਕੋਈ ਕੰਮ ਕਹਿ ਦੇ ਨਾ ਵੀ ਕਿੱਦਾਂ ਮੌਤ ਪਈ ਇਹਨੂੰ। ਇਹਨੂੰ ਹੁਣੇ ਕਿਹਾ ਹਾਂ ਇੱਧਰ ਜਾਣਾ ਉੱਧਰ ਜਾਣਾ, ਕਿੱਦਾਂ ਭੱਜਦੀ ਆ। ਤੇ ਕੰਮ ਵਾਰੀ ਨਾ ਇਹਨੂੰ ਮੌਤ ਪੈ ਜਾਂਦੀ ਆ।
ਉਹਨੇ ਨੀ ਮੈਨੂੰ ਲੱਗਦਾ ਜਾਣਾ।
ਇਹਦਾ ਪਿਓ ਵੀ ਜਾਊਗਾ, ਇਹ ਕੀ ਇਹ ਛੱਡ ਕੇ ਨਾ ਇਹਦਾ ਪਿਓ ਵੀ ਮੈਂ ਲੈ ਕੇ ਜਾਊਂਗਾ, ਵੇਖੀ।
ਚੱਲ ਜਾ ਪੁੱਛ ਲਾ। ਹਾਂ, ਇਹ ਤਾਂ ਨਾ ਟਿਕਦਾ ਹੀ ਨਹੀਂ ਮੁੰਡਾ, ਇਹਨੂੰ ਮੈਂ ਬੜਾ ਸਮਝਾਉਣੀ ਆ, ਇਹ ਮੇਰੀ ਕੋਈ ਗੱਲ ਹੀ ਨਹੀਂ ਸਮਝਦਾ, ਆਪਣੀਆਂ ਮਾਰਦਾ ਰਹਿੰਦਾ ਏ।
ਕੰਮ ਕਰਨ ਵਾਰੀ ਨਾ ਤੈਨੂੰ ਮੌਤ ਪੈ ਜਾਂਦੀ ਹੈ, ਤੇ ਕੋਈ ਦੋ ਗੰਢੇ ਨਹੀਂ ਛਿੱਲੇ ਗਏ ਉਦੋਂ ਦੇ।
ਨਹੀਂ, ਤੜਕਾ ਲਾਉਣ ਲੱਗੀ ਸੀ ਦਾਲ ਨੂੰ।
ਤੜਕਾ ਲਾਉਣ ਲੱਗੀ, ਜਿਹੜਾ ਤੂੰ ਆਪਣੀ ਭਾਬੀ ਨੂੰ ਤੜਕਾ ਲਾ ਕੇ ਇੱਧਰ ਭੇਜਤਾ ਸੀ ਮੇਰਾ ਸਿਰ ਚੱਟਣ ਨੂੰ, ਤੇ ਮੰਮੀ ਨੂੰ ਮੇਰੇ ਦਿਵਾਲੇ ਕਰਾ ਕੇ ਰੱਖਦੀ ਆ, ਬੜੀਆਂ ਸੋਹਣੀਆਂ ਕਰਤੂਤਾਂ ਕਰਦੀ ਆ ਤੂੰ।
ਮੈਂ ਕੀ ਕਹਿਤਾ? ਮੈਂ ਕੁਛ ਨਹੀਂ ਕਿਹਾ, ਮੈਂ ਹੀ ਕਿਹਾ ਕਿ ਆਪਣਾ ਸੁਭਾਅ ਬਦਲ ਲਓ ਤੁਸੀਂ ਥੋੜਾ ਜਿਹਾ।
ਮੇਰੇ ਕੋ ਨਹੀਂ ਬਦਲਿਆ ਜਾਂਦਾ, ਮੇਰੇ ਕੋ ਨਹੀਂ ਬਦਲਿਆ ਜਾਂਦਾ।
ਕਿਉਂ ਨਹੀਂ ਪਿਆਰ ਨਾਲ ਰਹਿੰਦੇ ਹੈਗੇ?
ਆ ਤੇਰਾ ਜਿਹੜਾ ਕੰਜਰਖਾਨਾ ਨਾ ਰੋਜ਼ ਦਾ ਮੈਨੂੰ ਚੰਗਾ ਨਹੀਂ ਲੱਗਦਾ। ਤੇ ਨਾਲ ਮੇਰੀ ਗੱਲ ਸੁਣ, ਤਿਆਰ ਹੋ ਤੇ ਪਿੰਡ ਨੂੰ ਜਾਣਾ ਹੀ।
ਪਿੰਡ ਨੂੰ? ਕਿਹੜੇ ਪਿੰਡ ਨੂੰ? ਕਿੱਧਰ ਨੂੰ ਜਾਣਾ? ਮੈਂ ਕਿਸੇ ਪਿੰਡ ਨਹੀਂ ਜੇ ਜਾਣਾ ਹੋਇਆ ਤੁਹਾਨੂੰ ਕਿਹਾ।
ਛੱਡਾਂ ਤੇਰੇ ਚੰਡ ਮੈਂ ਰੱਖ ਕੇ। ਪਿੰਡ ਨਹੀਂ ਜਾਣਾ, ਉਧਰ ਨਹੀਂ ਜਾਣਾ, ਨਿਕਲ ਕੇ ਆਈ ਕਿ ਮੇਰੇ ਨਾਲ ਵਿਆਹੀ ਆ ਤੂੰ? ਜਿੱਥੇ ਮੈਂ ਕਹੂੰ ਤੈਨੂੰ ਜਾਣਾ ਪੈਣਾ ਹੀ। ਜਿਆਦੀਆਂ ਟਾਉਂ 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 ਕਰਦੀ ਰਹਿੰਦੀ ਜਦੋਂ ਵੇਖੋ।
ਇੰਨੀ ਜਿੱਦ ਕਿਉਂ ਕਰਦੇ ਹੋ? ਮੈਂ ਸਾਰਾ ਕੰਮ ਤਾਂ ਕਰਨ ਲੱਗ ਪਈ ਹਾਂ, ਜਿਵੇਂ ਕਿਹਾ ਜੇ ਉਵੇਂ ਰਹਿਣ ਨਹੀਂ ਆ, ਕਿਤੇ ਨਹੀਂ ਆਂਦੀ ਜਾਂਦੀ, ਪਰ ਮੈਂ ਪਿੰਡ ਨਹੀਂ ਜੇ ਜਾਣਾ ਹੈਗਾ।
ਮੇਰੀ ਨਾ ਬੇਇੱਜ਼ਤੀ ਨਾ ਕਰਵਾ, ਅੱਗੇ ਤੋਂ ਭਾਬੀ ਸਾਹਮਣੇ ਬੜੀ ਬੜੀ ਬੇਇੱਜ਼ਤੀ ਕਰਵਾਈ ਪਿੰਡ ਵੱਲੋਂ, ਠੀਕ ਆ? ਮੈਨੂੰ ਫੋਨ ਆ ਗਿਆ ਉਹਨਾਂ ਦਾ ਤੇ ਸੋਹਣੀ ਇੱਜ਼ਤ ਹੋਣ ਡਈ ਮੇਰੀ। ਕਹਿੰਦੇ ਘੁਮਾਉਂਦੇ ਬੰਦੇ ਨਾ ਮੈਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਜਾਂਦੇ ਆ ਉੱਥੇ, ਤੇ ਤੂੰ ਤੂੰ ਅਗਲੇ ਸੋਚਣਗੇ ਪਤਾ ਨਹੀਂ ਦੋ ਘੁੱਟ ਚਾਹ ਦੇ ਪਿਉਣ ਦੇ ਮਾਰੀ ਉਹਦੀ ਰੰਨ ਨਹੀਂ ਬਾਹਰ ਨਿਕਲੀ, ਤੇ ਬੜੇ ਸੋਹਣੇ ਮੇਰੇ ਗੱਲ 'ਚ ਹਾਰ ਪਾਉਣਗੇ। ਪਰੇ ਜਾ, ਮੈਨੂੰ ਹੱਥ ਨਾ ਲਾਵੀਂ, ਇਹ ਤੁਹਾਡੇ ਸ਼ਹਿਰੀਆਂ 'ਚ ਹੁੰਦਾ ਹੋਊਗਾ, ਸਾਡੇ ਪਿੰਡਾਂ 'ਚ ਨਹੀਂ ਹੁੰਦਾ। ਬੇਇੱਜ਼ਤੀ ਕਰਵਾ ਕੇ ਰਾਤੀ ਮੇਰੀ ਕਿਹੜੇ ਮੂੰਹ ਨਾਲ ਕਰਨ ਦੀ ਆ? ਜੇ ਮੈਂ ਤੇਰੇ ਨਾਲ ਦੋ ਗੱਲਾਂ ਪਿਆਰ ਦੀਆਂ ਕਰ ਲਾਂ ਨਾ, ਤੂੰ ਤੇ ਮੱਛਰ ਜਾਂਦੀ ਆ। ਤੂੰ ਆਪਣੇ ਪਿਆਰ ਦੀ ਨਾ ਬੇਕਦਰੀ ਤੂੰ ਆਪ ਕਰਵਾਉਣੀ ਆ, ਮੈਨੂੰ ਤੰਗ ਕਰਦੀ, ਮੈਨੂੰ ਬੋਲਣ ਤੇ ਮਜਬੂਰ ਕਰਦੀ ਆ। ਇਹਦੇ ਮੇਰਾ ਦਿਲ ਨਹੀਂ ਕਰਦਾ ਤੈਨੂੰ ਕੁਝ ਕਹਿਣ ਨੂੰ।
ਬੇਕਦਰੀ ਕਰਦੀ ਆ, ਸਹੀ ਕਿਹਾ ਜੀ, ਬਹੁਤ ਸੋਹਣੀ ਗੱਲ ਕਹਿਤੀ ਜੀ ਅੱਜ। ਜਿਵੇਂ ਕਹਿੰਦੇ ਉਵੇਂ ਰਹਿਣ ਨਹੀਂ ਆ, ਜਿਵੇਂ ਜਿਵੇਂ ਕਹਿੰਦੇ ਹੋ ਉਵੇਂ ਹੀ ਕਰਨ ਨਹੀਂ ਆ। ਮੇਰੀ ਕਦਰ ਤੇ ਪੈ ਨਹੀਂ ਰਹੀ, ਪਰ ਮੈਨੂੰ ਕਹਿਤਾ ਜੇ ਬੇਕਦਰੀ ਵਿੱਚ, ਹੈਨਾ?
ਨਹੀਂ ਤੈਨੂੰ ਕੀ ਪਿੰਡ ਜਾਂ ਜੇ ਤੈਨੂੰ ਪ੍ਰੋਬਲਮ ਕੀ ਆ, ਮੈਨੂੰ ਇਹ ਗੱਲ ਦੱਸ, ਤੈਨੂੰ ਦਿੱਕਤ ਕੀ ਆ? ਹੈਂ, ਉੱਥੇ ਤੈਨੂੰ ਸਾਡਾ ਸਭ ਕੁਝ ਵਾ, ਸ਼ਰੀਕਾ ਭਾਈਚਾਰਾ ਵਾ, ਅਸੀਂ ਆ, ਤੇਰਾ ਦਿਲ ਲੱਗੂਗਾ, ਵੱਡਾ ਟੱਬਰ ਉੱਥੇ। ਇੱਥੇ ਅਸੀਂ ਦੋ ਜੀ ਰਹਿਣ ਦੇ ਆ।
ਨਾਲ ਜਿਹੜਾ ਤੂੰ ਇੱਥੇ ਸਾਰੀ ਦਿਹਾੜੀਆਂ ਟੇਚੇ ਚ ਢੇਚੇ ਚ ਕਰਦੀ ਨਾ, ਮੈਨੂੰ ਗੱਲਾਂ ਨਹੀਂ ਪਸੰਦ। ਸ਼ਹਿਰ ਜਾ ਕੇ ਨਾ ਤੂੰ ਥੋੜੀ ਵਿਗੜੀ ਆ, ਪਿੰਡ 'ਚ ਰਹੇਂਗੀ ਨਾ ਤੇਰਾ ਦਿਮਾਗ ਆਪੇ ਸੈੱਟ ਰਹੂਗਾ। ਸਵੇਰੇ ਉੱਠੇਂਗੀ ਚਾਰ ਵਜੇ, ਰਾਤੀ ਪਏਂਗੀ ਬਾਰਾਂ ਵਜੇ ਕੰਮ ਕਰਕੇ। ਜਦੋਂ ਚੋਣੀਆਂ ਵੀ ਨਾ ਧਾਰਾਂ ਤੇ ਤੈਨੂੰ ਪਤਾ ਲੱਗ ਜਾਊਗਾ ਵੀ ਕੰਮ ਕਿੱਦਾਂ ਹੁੰਦਾ ਕਿੱਦਾਂ ਨਹੀਂ ਹੁੰਦਾ। ਜ਼ਿਆਦਾ ਨਾ ਮੂੰਹ ਨਾ ਫੁਲਾ, ਤੈਨੂੰ ਮੈਂ ਜੋ ਕਿਹਾ ਨਾ ਉਹ ਕਰ। ਮੈਨੂੰ ਨਾ ਨਾ ਸੁਣਨ ਦੀ ਆਦਤ ਨਹੀਂ ਹੈਗੀ ਤੇ ਤੈਨੂੰ ਜਾਣਾ ਪੈਣਾ ਹੀ।
ਕਿੱਦਾਂ ਜਾਵਾਂਗੀ ਮੈਂ ਉੱਥੇ? ਨਹੀਂ ਜਾਇਆ ਜਾਣਾ ਮੇਰੇ ਕੋਲੋਂ ਉਸ ਘਰ 'ਚ। ਨਾ ਬਾਬਾ ਨਾ, ਉਸ ਘਰ 'ਚ ਤੇ ਕਰਨ ਹੋਣਾ ਹੈ, ਉਹਦੀ ਭਾਬੀ ਹੋਣੀ ਹੈ, ਉਹਦੇ ਪਰਿਵਾਰ ਵਾਲੇ ਹੋਣੇ ਆ। ਮੈਂ ਕਿਹੜਾ ਮੂੰਹ ਲੈ ਕੇ ਜਾਵਾਂਗੀ ਉੱਧਰ? ਮੇਰੇ ਕੋਲ ਨਜ਼ਰਾਂ ਨਹੀਂ ਮਿਲਾਈਆਂ ਜਾਣੀਆਂ। ਮੇਰੀ ਕਿਸਮਤ ਵੀ ਮੈਨੂੰ ਕਿੱਥੇ ਲੈ ਕੇ ਆ ਗਈ ਹੈ। ਜਿੱਥੋਂ ਮੈਂ ਦੂਰ ਹੋਈ ਆ ਉੱਥੇ ਮੁੜ ਖਿਲਾਰਤਾ ਮੈਨੂੰ ਫੇਰ। ਚਾਹ ਕੇ ਵੀ ਨਾ ਨਾ ਨਹੀਂ ਕਰ ਸਕਦੀ ਕਿ ਮੈਂ ਨਹੀਂ ਜਾਣਾ। ਆਪਣੀ ਜਿੱਦ ਤਾਂ ਪੁਗਾ ਲੈਂਦੇ ਨੇ, ਇਹਦੀ ਇੱਕ ਵੀ ਨਹੀਂ ਸੁਣਦੇ।
ਅੰਜੂ, ਕਿਉਂ ਰੋਣ ਡਈ ਪੁੱਤ ਐਵੇਂ? ਚੁੱਪ ਕਰ, ਚੁੱਪ ਕਰ ਮੇਰੀ ਧੀ, ਐਵੇਂ ਨੀ ਰੋਈਦਾ। ਤੈਨੂੰ ਉਹਦੀ ਆਦਤ ਦਾ ਪਤਾ ਨਾ ਪੁੱਤ, ਉਹਦੇ ਦਿਲ 'ਚ ਕੁਛ ਨੀ ਗਾ, ਉਂਝ ਹੀ ਏਦਾਂ ਕਰਦਾ ਵਾ।
ਮੰਮੀ ਫਿਰ ਏਦਾਂ ਕਿੱਦਾਂ? ਇੰਨੀ ਥੋੜੀ ਜ਼ਬਰਦਸਤੀ ਕਿਸੇ ਨਾਲ ਕੀਤੀ ਜਾਂਦੀ ਹੈ? ਤੁਹਾਨੂੰ ਸਾਰਾ ਪਤਾ ਨਾ ਮੰਮੀ, ਮੈਂ ਪਿੰਡ ਥਾਂ ਨਹੀਂ ਰਹਿ ਸਕਦੀ। ਮੈਨੂੰ ਪਿੰਡ ਦਾ ਮਾਹੌਲ ਬਿਲਕੁਲ ਪਸੰਦ ਹੀ ਨਹੀਂਗਾ। ਤੁਹਾਨੂੰ ਸਾਰਾ ਕੁਝ ਮੇਰੇ ਮਾਪਿਆਂ ਨੇ, ਮੇਰੇ ਪੇਕਿਆਂ ਨੇ, ਮੇਰੇ ਪਰਿਵਾਰ ਵਾਲਿਆਂ ਨੇ ਸਭ ਕੁਝ ਦੱਸਿਆ। ਵੇਖੋ ਨਾ, ਹੁਣ ਰਸੋਈ 'ਚ ਮੈਨੂੰ ਕਹਿੰਦੇ ਸੀ ਖਲੋ ਕੇ ਕਿ ਆਪਾਂ ਨਾ ਪਿੰਡ ਜਾਣਾ, ਮੈਂ ਉੱਥੇ ਹੀ ਪੱਕੇ ਰਵਾਂਗੇ। ਮੈਂ ਨਹੀਂ ਜੇ ਰਹਿ ਪਾਣਾ ਮੰਮੀ।
ਉਹ ਕੋਈ ਨੀ ਪੁੱਤ, ਹਲੇ ਤੇ ਆਪਾਂ ਓਦਾਂ ਹੀ ਚੱਲੇ ਆ, ਕੋਈ ਨੀ, ਮੈਂ ਤੇਰੇ ਨਾਲ ਹੀ ਚੱਲੀ ਆ ਨਾ। ਤੂੰ ਆ
ਮੇਰਾ ਮੰਮੀ ਓਦਾਂ ਵੀ ਜਾਣ ਨੂੰ ਜੀ ਨਹੀਂ ਕਰਦਾ। ਉਹਨਾਂ ਨੂੰ ਸਮਝਾ ਲਓ ਤੁਸੀਂ, ਮੇਰੀ ਨਹੀਂ ਸੁਣਨੀ ਉਹਨਾਂ ਨੇ, ਪਰ ਤੁਹਾਡੀ ਸੁਣ ਲੈਣਗੇ।
ਚੱਲ ਪੁੱਤ। ਪੁੱਤ ਤੈਨੂੰ ਪਤਾ ਨਾ ਜਿੱਦਲ ਬੜਾ ਉਹ, ਇੱਕ ਵਾਰੀ ਉਹਨੇ ਖੜ ਕੇ ਰਹਿਣਾ ਤੈਨੂੰ। ਕੋਈ ਨੀ, ਆਪਾਂ ਉੱਥੇ ਪੱਕੀ ਇੱਟ ਥੋੜੀ ਲਾ ਲੈਣੀ ਹੈ। ਕੋਈ ਗੱਲ ਨੀ, ਤੂੰ ਟੈਨਸ਼ਨ ਨਾ ਲੈ ਮੇਰੇ ਹੁੰਦੇ। ਤੇ ਤੂੰ ਇੰਜ ਕਰ, ਆਹ ਕੱਪੜੇ ਪਾ, ਫਿਰ ਬੋਲੇਗਾ, ਫਿਰ ਕਹੇਗਾ ਸ਼ਰੀਕੇ 'ਚ ਨੱਕ ਵਢਾਤਾ। ਤੇ ਆ ਮੇਰੀ ਧੀ ਸੋਹਣੀ ਤਰ੍ਹਾਂ ਤਿਆਰ ਹੋ ਜਾ ਸੋਹਣੇ ਕੱਪੜੇ ਪਾ ਕੇ, ਐਵੇਂ ਨਾ ਮੂਡ ਖਰਾਬ ਨਾ ਕਰ ਮੇਰੀ ਧੀ। ਕੋਈ ਨੀ, ਜਿੱਦਾਂ ਤੂੰ ਕਹੇਂਗੀ ਨਾ ਮੈਂ ਉਦਾਂ ਹੀ ਕਰੂੰਗੀ। ਚੱਲ ਪੁੱਤ, ਤੂੰ ਜ਼ਿਆਦਾ ਸੋਚ ਨਾ, ਪਾ ਕੱਪੜੇ ਤੇ ਸੋਹਣੀ ਤਰ੍ਹਾਂ ਤਿਆਰ ਹੋ ਜਾ ਮੇਰੀ ਧੀ, ਚੱਲ।
ਮੇਰੀ ਨਹੀਂ ਚੱਲਣੀ ਹੁਣ।
ਸਭ ਤੇ ਹੁਕਮ ਚੱਲਦਾ ਸੀ ਅੰਜੂ ਤੇਰਾ, ਪੇਕੇ ਪਰਿਵਾਰ ਤੇ, ਉਸ ਘਰ ਤੇ ਵੀ। ਪਰ ਤੂੰ ਤੂੰ ਬੰਦੇ ਨੂੰ ਬੰਦਾ ਕਿੱਥੇ ਜਾਣਦੀ ਸੀ? ਤੈਨੂੰ ਤਾਂ ਲੱਗਦਾ ਸੀ ਦੁਨੀਆ ਤੇਰੇ ਹਿਸਾਬ ਨਾਲ ਚੱਲੇਗੀ, ਜੋ ਤੂੰ ਕਹੇਂਗੀ ਨਾ ਉਹੀ ਹੋਣਾ ਚਾਹੀਦਾ ਹੈ। ਵੇਖ ਲੈ, ਅੱਜ ਤੇਰੇ ਸਾਹਮਣੇ ਵੀ ਕੋਈ ਖਲੋਤਾ ਹੈ, ਤੈਨੂੰ ਚਾਰ ਗੱਲਾਂ ਕਰ ਵੀ ਸਕਦਾ ਹੈ ਤੇ ਤੇਰੀ ਕਿਤੇ ਚੱਲਣ ਵੀ ਨਹੀਂ ਦੇ ਸਕਦਾ। ਕੱਪੜੇ ਵੀ ਆਪ ਕਢਵਾ ਕੇ ਦਿੰਦਾ ਹੈ ਕਿ ਆਹੀ ਪਾਏਗੀ, ਆਹੀ ਪਾ ਕੇ ਜਾਏਗੀ। ਕਿਤੇ ਮੇਰੀ ਕੋਈ ਮਰਜ਼ੀ ਨਹੀਂ ਰਹੇਗੀ। ਜੇ ਭਾਬੀ ਨੂੰ ਕਿਹਾ ਮੈਨੂੰ ਲੈ ਜਾ ਇੱਥੋਂ, ਕਹਿੰਦੀ ਨਹੀਂ, ਇੱਥੇ ਰਹਿਣ ਦੋ। ਤੇ ਮੇਰਾ ਦਮ ਘੁੱਟਦਾ, ਭਾਬੀ ਮੈਨੂੰ ਆ ਕੇ ਲੈ ਜਾ, ਮੈਂ ਨਹੀਂ ਰਹਿਣਾ।
ਮੇਰੀ ਗੱਲ ਸੁਣ, ਇੱਥੇ ਜਿਹੜੀ ਚੁੰਨੀ ਤੇਰੀ ਲੱਥਣ ਦੀ ਹੈ ਨਾ, ਤੇ ਕਦੀ ਐ ਕਰਨ ਦੀ, ਕਦੀ ਉਹ ਕਰਨ ਦੀ, ਪਿੰਡ ਜਾ ਕੇ ਨਾ ਤੇਰੀ ਚੁੰਨੀ ਲੱਥਣੀ ਨਹੀਂ ਚਾਹੀਦੀ ਥੱਲੇ। ਲੱਗੀ ਸਮਝ? ਤੇ ਮਾਫੀ ਮੰਗੀ ਜਾਂਦਿਆਂ ਸਾਨੂੰ ਉਹਨਾਂ ਕੋ, ਮੇਰੀ ਬੇਇੱਜ਼ਤੀ ਨਾ ਕਰਵਾ ਕੇ ਰੱਖਦੀ ਉੱਥੇ। ਅੱਗੇ ਤੂੰ ਘਰ ਤੇ ਮੇਰੀ ਕਰਵਾ ਹੀ ਦਿੱਤੀ ਆ, ਇਹ ਨਾ ਹੋਵੇ ਉੱਥੇ ਕਵੇ ਤੇਰੀ ਜਨਾਨੀ ਤੇਰੇ ਕਹਿਣੇ ਤੋਂ ਬਾਹਰ ਵਾ।
ਮਾਫੀ ਕਿਸ ਗੱਲ ਦੀ? ਇਹ
ਤੈਨੂੰ ਦੱਸਾਂ ਕਿਹੜੀ ਗੱਲ ਦੀ, ਫੇਰ ਤੂੰ ਟਾਉਂ ਟਾਉਂ ਲੱਗੀ ਕਰਨ।
ਜੀ ਮਾਫੀ ਕਿਸ ਗੱਲ ਦੀ? ਮੈਂ ਕਿਹੜੀ ਗਲਤੀ ਕਰਤੀ ਹੈ? ਮੈਂ ਨਹੀਂ ਸੀ ਠੀਕ, ਮੈਂ ਨਹੀਂ ਬਾਹਰ ਆਈ, ਚੱਲੀ ਆ ਨਾ ਤੁਹਾਡੇ ਨਾਲ। ਪਰ ਇਹ ਕੁਛ ਨਾ ਕਹੋ ਕਿ ਮੈਂ ਅਗਲੇ ਕੋਲ ਮਾਫੀ ਮੰਗਾ। ਮਾਫੀ ਇਸ ਲਈ ਮੰਗਾ ਨਾ ਜੇ ਮੈਂ ਕੋਈ ਗਲਤੀ ਕੀਤੀ ਹੋਵੇ ਜਾਂ ਉਹਨਾਂ ਨਾਲ ਕੋਈ ਮਾੜਾ ਸਲੂਕ ਕੀਤਾ ਹੋਵੇ। ਜਦ ਮੈਂ ਕੁਛ ਕੀਤਾ ਹੀ ਨਹੀਂ, ਕਾਹਦੀਆਂ ਮਾਫੀਆਂ ਮੰਗਵਾਉਂਦੇ ਹੋ? ਸ਼ਰਮ ਨਹੀਂ ਆਉਂਦੀ ਤੁਹਾਨੂੰ ਆਪਣੀ ਜਨਾਨੀ ਨੂੰ ਕਿਸੇ ਦੇ ਪੈਰਾਂ ਦੇ ਥੱਲੇ ਪਾਉਂਦੇ ਹੋ ਕਿ ਲੈ ਵੀ ਮਾਫੀ ਮੰਗ?
ਸ਼ਰਮ ਮੈਨੂੰ ਆਉਣੀ ਚਾਹੀਦੀ ਕਿ ਤੈਨੂੰ ਆਉਣੀ ਚਾਹੀਦੀ ਆ? ਉਦੋਂ ਤੂੰ ਕਮਰੇ ਚੋਂ ਬਾਹਰ ਨਹੀਂ ਨਿਕਲੀ। ਮੇਰੀ ਜ਼ਬਾਨ ਨਾ ਖਲਾ ਜਿਆਦੀ, ਇਹ ਨਾ ਹੋਵੇ ਮੈਂ ਤੇਰੀ ਹੁਣੇ ਛਤਰੋਲ ਕਰਦਾ। ਮੇਰੇ ਨਾਲ ਨਾ ਜ਼ਿਆਦਾ ਮੇਰਾ ਮੂੰਹ ਨਾ ਖਲਾ, ਚੁੱਪ ਕਰੇ, ਜਿੰਨਾ ਤੈਨੂੰ ਕੰਮ ਕਿਹਾ ਨਾ ਓਨਾ ਕੰਮ ਕਰ। ਤੇ ਜਿਆਦੀ ਨਾ ਐਵੇਂ ਜਿਹੜੀ ਤੇਰੀ ਤੁਤਰੀ ਚੱਲਦੀ ਨਾ ਤੁਤਰੀ, ਮੈਂ ਖਿੱਚ ਦੇਣੀ ਆ ਬਾਹਰ। ਦੇਖਣ ਜੇ ਆਪਣੇ ਕਰਨ ਦੀ ਹੈ ਨਾ, ਇਹ ਛੇਤੀ ਕਰ ਤੇ ਜੋ ਵੀ ਹੈ ਨਾ ਆਪਣਾ ਉੱਥੇ ਚੱਲੀ, ਆਪਾਂ ਪਿੰਡ ਨੂੰ ਜਾਣਾ ਵਾ, ਲੇਟ ਹੋਣ ਡੇ ਆ। ਚੱਲ ਆ ਡਰਾਮੇ ਡਰੂਮੇ ਜੇ ਬਾਅਦ ਚੋਂ ਕਰ ਲੀਆਂ ਮੂੰਹ ਬਣਾਉਣ ਵਾਲੇ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ। ਉਹ ਕਿੱਥੇ ਰਹਿ ਗਏ?
ਆ ਜਾਂਦੀ ਉਹ ਕਿੱਥੇ ਹੋ ਗਈ ਹੈ?
ਮੇਰੀ ਗੱਲ ਸੁਣ, ਕਿੱਥੇ ਰਹਿ ਗਈ ਆ?
ਲੈ ਚਾਚੀ ਜੀ ਆਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਮੇਰਾ ਵਧੀਆ, ਤੁਸੀਂ ਸੁਣਾਓ?
ਮੇਰਾ ਵਧੀਆ, ਤੇ ਆ ਗਏ?
ਮਹਾ ਹੀ ਦਿਲ ਕੀਤਾ ਕਿਤੇ ਤੁਹਾਡਾ ਦਿਲ ਬੁੜ ਅਹ, ਪਿੰਡ ਚ ਆਉਣ ਨੂੰ ਹੈ।
ਲੈ ਆ ਹੀ ਗਏ।
ਸਤਿ ਸ਼੍ਰੀ ਅਕਾਲ। ਕੀ ਗੱਲ, ਅੱਜ ਫੇਰ ਕੱਲਾ ਹੀ ਸੌਖਾ?
ਨਹੀਂ ਕੱਲਾ ਨਹੀਂ, ਨਾਲ ਆਈ ਆ। ਇੱਕ ਮਿੰਟ ਮੰਮੀ, ਮੈਂ ਵੇਖ ਕੇ ਆਇਆ ਸੀ। ਚੱਲ ਕਿੱਥੇ ਰਹਿ ਗਈ ਹੈ? ਜਦੋਂ ਵੇਖੋ ਤੇਰਾ ਹੌਲੀ ਹੌਲੀ ਤੇਰਾ ਪਿੱਛੇ ਰਹਿੰਦਾ। ਚੱਲ ਡਰਾਮੇ ਨਾ ਕਰ, ਤੇ ਜਿਹੜੀ ਤੈਨੂੰ ਮੈਂ ਘਰੋਂ ਗੱਲ ਸਮਝਾ ਕੇ ਲਿਆਇਆ ਨਾ, ਉਹਨਾਂ ਕੋਲ ਮਾਫੀ ਮੰਗ ਲਈ, ਉੱਥੇ ਆ ਗਿਆ ਚਰਿੱਤਰ ਜੇ ਨਾ ਕਰੀ, ਲੱਗੀ ਸਮਝ? ਚਲਾ।
ਨਹੀਂ ਨਹੀਂ, ਮੈਂ ਨਹੀਂ ਕਿਸੇ ਨੂੰ ਆਪਣੇ ਪੈਰੀ ਪਾਉਣ ਦਿੰਦੀ। ਮੱਥਾ ਨਾ ਰੱਬ ਅੱਗੇ ਟੇਕੀਦਾ ਹੁੰਦਾ ਵਾ, ਚੰਗੀ ਨੀਤ ਨਾਲ ਵੀ। ਬਹਿ ਜਾਓ।
ਨਹੀਂ ਭਾਬੀ, ਤੇਰੇ ਤੋਂ ਛੋਟੀ ਆ, ਮੱਥਾ ਤੇ ਟੇਕਣ ਦੇ।
ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਬਹਿ ਜਾ, ਉਹ ਨੀ ਮੱਥਾ ਟਿਕਾਉਂਦੀ, ਕੋਈ ਗੱਲ ਨਹੀਂ, ਬਹਿ ਜਾ ਤੂੰ। ਸੁੱਖ, ਗੱਲ ਸੁਣ ਮੇਰੀ, ਤੂੰ ਹਰ ਜਗ੍ਹਾ ਨਾ ਆਪਣੀਆਂ ਨਾ ਮਾਰਦਾ ਰਿਹਾ ਕਰ, ਧਿਆਨ ਨਾਲ ਬੋਲਿਆ ਕਰ।
ਤੈਨੂੰ ਨਹੀਂ ਪਤਾ ਮੰਮੀ ਪਿੰਡਾਂ ਥਾਵਾਂ 'ਚ ਕਿੱਦਾਂ ਰਹਿੰਦੇ ਆ, ਤੈਨੂੰ ਫੇਰ ਹੀ ਅਕਲ ਆਊਗੀ ਕਿ ਨਾ ਮਿਲੂ ਵਰਤੂਗੀ ਗੱਡੀ ਤਲਾਊਗੀ ਤੇ ਸੋਚ
ਆ ਆ ਉਹ ਕੀ ਸੋਚਣਗੇ ਵੀ ਕਿੰਨਾ ਜਨ- ਜਨਾਨੀ ਤੇ ਰੋਹ ਪਾ ਕੇ ਰੱਖਿਆ ਇਹਨੇ।
ਉਹਨਾਂ ਨੇ ਕੀ ਸੋਚਣਾ, ਆਪਣੇ 'ਚ ਇਦਾਂ ਹੀ ਹੁੰਦਾ ਵਾ ਦੱਸ।
ਤੂੰ ਚੁੱਪ ਕਰਕੇ ਬੈਠਾ ਰਹਿ।
ਮੰਮੀ ਮੇਰੀ ਗੱਲ ਸੁਣ, ਤੂੰ ਨਾ ਜ਼ਿਆਦਾ ਨਾ ਪੁੱਛ ਪੁੱਛ ਕਰਕੇ ਨਾ ਇਹਨੂੰ ਸਿਰ ਤੇ ਨਾ ਚੜਾ, ਇਹਨੂੰ ਅਕਲ ਕਿੱਦਾਂ ਆਊਗੀ? ਪਿੰਡ ਥਾਂ ਜਿਹਨੇ ਗਾਂਹ ਰਹਿਣਾ ਵਾ ਤੁਹਾਡੀ ਬੇਇੱਜ਼ਤੀ ਕਰਾਇਆ ਕਰੂਗੀ। ਮੰਮੀ ਮੇਰੀ ਗੱਲ ਸੁਣ, ਮੈਂ ਬੰਦਿਆਂ ਤੁਰਦਾ ਫਿਰਦਾ, ਕੱਲ ਨੂੰ ਸੋਹਣੀ ਮੇਰੀ ਇੱਜ਼ਤ ਹੋਊਗੀ, ਕਹਿਣਗੇ ਕੱਲ ਨੂੰ ਸ਼ਹਿਰੋਂ ਆਈ ਆ, ਇਹਨੂੰ ਅਕਲ ਨਹੀਂ ਦਿੱਤੀ।
ਤੂੰ ਤੇ ਨਾ ਜਿਹੜੀ ਗੱਲ ਫੜਦਾ ਨਾ ਉਹ ਛੱਡਦਾ ਹੀ ਨਹੀਂਗਾ।
ਮੰਮੀ ਤੂੰ ਚੁੱਪ ਕਰ, ਮੈਂ ਆਪਣੇ ਹਿਸਾਬ ਨਾਲ ਸੁਧਾਰ ਕੇ ਰੱਖਣਾ। ਇਹ ਜਿੱਡੀ ਤੈਨੂੰ ਸਿੱਧੀ ਸਮਝਦੀ ਨਾ, ਇਹ ਜਲੇਬੀ ਨਾਲੋਂ ਵੀ ਨਾ ਜ਼ਿਆਦਾ ਮਹਿੰਗੀ ਓ। ਇਹਦੀ ਨਾ ਐਵੇਂ ਤੂੰ ਜ਼ਿਆਦਾ ਨਾ ਹੈਚ ਹੈਚ ਨਾ ਕਰਿਆ ਕਰ ਤੇ ਸਿਰ ਤੇ ਚੜ੍ਹ ਕੇ ਬਹਿ ਫਿਰ ਚੰਗੀ ਰਹੇਂਗੀ।
ਇਹ ਕਿੱਥੋਂ ਮੇਰੇ ਮੱਥੇ ਲੱਗ ਗਈ ਅੱਜ? ਕਦੀ ਸੋਚਿਆ ਨਹੀਂ ਜ਼ਿੰਦਗੀ 'ਚ ਨਾ ਇਹਦੇ ਮੱਥੇ ਲੱਗੂਗੀ, ਪਰ ਇਹ ਮੇਰੇ ਨਾਲ ਹਾਲਾਤਾਂ 'ਚ ਮੱਥੇ ਲੱਗੂਗੀ। ਹਾਏ ਰੱਬਾ, ਸਾਡਾ ਤਾਂ ਦਿਨ ਹੀ ਖਰਾਬ ਹੋ ਗਿਆ ਅੱਜ ਦਾ। ਕਰਨ ਆਏਗਾ, ਉਹ ਕੀ ਸੋਚੇਗਾ? ਰੱਬ ਕਰੇ ਉਹ ਉਦੋਂ ਤੱਕ ਆਵੇ ਹੀ ਨਾ ਜਦੋਂ ਤੱਕ ਇਹ ਇੱਥੇ ਨੇ, ਕਿਉਂਕਿ ਨਾ ਤਾਂ ਮੈਂ ਇਹਨਾਂ ਨੂੰ ਬਿਠਾ ਸਕਦੀ, ਨਾ ਹੀ ਭੇਜ ਸਕਦੀ ਹਾਂ।
ਭਾਬੀ ਕੀ ਗੱਲ ਆ, ਚੁੱਪ ਕਰਕੇ ਬਹਿ ਗਈ ਆ? ਕੋਈ ਗੱਲ ਗੁੱਲ ਕਰ ਲਾ। ਉਦਾਂ ਤੂੰ ਕਹਿੰਦੀ ਸਾਨੂੰ ਲੈ ਕੇ ਆਵੀਂ, ਉਹਨਾਂ ਮਿਲਣਾ, ਮੈਂ ਗੱਲਾਂ ਬਾਤਾਂ ਕਰਨੀਆਂ, ਹੁਣ ਅਸੀਂ ਆਏ ਤੂੰ ਚੁੱਪਚਾਪ ਹੀ ਕਰਕੇ ਬਹਿ ਗਈ, ਕੀ ਗੱਲ ਹੋ ਗਈ ਆ?
ਨਹੀਂ, ਚੁੱਪ ਤਾਂ ਨਹੀਂ ਕਰਕੇ ਬਹਿ ਗਈ, ਬਸ ਓਦਾਂ ਹੀ ਮੈਂ ਵੇਖਣ ਦਈ ਹਾਂ। ਵਧੀਆ ਹੀ ਮਿਲ ਗਈ ਤੈਨੂੰ।
ਵੇਖ ਲਈ ਉਹਨਾਂ ਨੂੰ? ਹੂੰ ਮੇਰੀ ਗੱਲ ਸੁਣ, ਜਿਹੜਾ ਤੈਨੂੰ ਘਰੋਂ ਕੰਮ ਕਹਿ ਕੇ ਆਇਆ ਨਾ, ਭਾਬੀ ਨਾਲ ਗੱਲ ਕਰ ਲਾ ਉਹ ਵਾਲੀ।
ਗੱਲ? ਕਿਹੜੀ ਗੱਲ ਕਰਨੀ ਨੇ ਮੇਰੇ ਨਾਲ?
ਕੋਈ ਨਹੀਂ ਭਾਬੀ,
ਚੱਲ ਕੋਈ ਨਹੀਂ, ਕਰ ਲਾਂਗੇ ਜਿਹੜੀ ਗੱਲ ਇਹਨੇ ਕਰਨੀ ਮੇਰੇ ਨਾਲ। ਮੈਂ ਤੁਹਾਡੇ ਵਾਸਤੇ ਨਾ ਪਹਿਲੇ ਚਾਹ ਬਣਾ ਕੇ ਲਿਆਉਣੀ ਆ, ਫੇਰ ਆਪਾਂ ਬਹਿ ਕੇ ਨਾ ਗੱਲਾਂ ਕਰਦੇ ਆ।
ਕੋਈ ਗੱਲ ਨਹੀਂ ਭਾਬੀ, ਇੱਕ ਮਿੰਟ ਖਲੋ ਜਾ, ਮੇਰੀ ਗੱਲ ਸੁਣ, ਉੱਠ, ਤੇਰੇ ਗੋਡੇ ਪੀੜ ਹੁੰਦੇ ਆ, ਭਾਬੀ ਨਾਲ ਯਾਦ ਨਾਲ ਚਾਹ ਬਣਾ ਕੇ ਲਿਆ।
ਕੋਈ ਗੱਲ ਨਹੀਂ, ਮੈਂ ਬਣਾ ਲੂੰਗੀ।
ਕਿਤੇ
ਤੈਨੂੰ ਸੌਂਦਾ ਨਹੀਂ ਆ? ਉੱਠ ਤੇ ਚੱਲ, ਭਾਬੀ ਨਾਲ ਜਾ ਕੇ ਕੰਮ ਕਰਾ, ਰਸੋਈ 'ਚ ਜਾ ਕੇ ਚੱਲ। ਮੰਮੀ ਤੂੰ ਨਾ ਜ਼ਿਆਦਾ ਬੋਲਿਆ ਕਰ।
ਸੁੱਖ, ਕਿਤੇ ਆ ਕੇ ਤੇ ਚੁੱਪ ਕਰਿਆ ਕਰ।
ਕੁਛ ਨਹੀਂ ਹੁੰਦਾ ਮੰਮੀ, ਮੈਨੂੰ ਆਪਣੇ ਹਿਸਾਬ ਨਾਲ ਵੇਖਣ ਦੇ,
ਤੈਨੂੰ ਪਤਾ ਨਹੀਂ ਕਦੋਂ ਅਕਲ ਆਉਣੀ ਹੈ।
ਕੁਛ ਨਹੀਂ ਹੁੰਦਾ। ਹੁਣ ਗਾਂਹ ਇਹਨੇ ਰਹਿਣਾ ਇੱਥੇ, ਸਾਡੇ ਭਾਈਚਾਰੇ 'ਚ ਹੀ ਵਿਚਰਨਾ ਇਹਨੇ, ਤੇ ਫਿਰ ਆਪਾਂ ਇਹਦੇ ਮੂੰਹ ਵੱਲ ਵੇਖੀ ਜਾਵਾਂਗੇ, ਹਰ ਕਿਨੂੰ ਚੀਜ਼ ਸਮਝਾਵਾਂਗੇ।
ਤੈਨੂੰ ਪਤਾ ਨਹੀਂ ਕਿੱਦਾਂ ਸਮਝਾਵਾਂ ਮੈਂ।
ਮੰਮੀ ਮੇਰੀ ਗੱਲ ਸੁਣ, ਉਹਦਾ ਤੇ ਨਹੀਂ ਲਤਰ ਲਤਰ ਕਰਦੀ ਰਹਿੰਦੀ ਆ, ਆਪਣੇ ਭੈਣ ਭਰਾ ਕੋਲ ਜਾਂਦੀ ਆ ਤੇ ਗੱਲ ਹੀ ਨਹੀਂ ਖਲੋਣ ਦਿੰਦੀ, ਉੱਡੂ ਉੱਡੂ ਕਰਦੀ ਰਹਿੰਦੀ। ਇੱਥੇ ਤੇ ਐ ਜਿੱਦਾਂ ਇਹਨੂੰ ਸੱਪ ਸੌਂ ਗਿਆ ਹੁੰਦਾ, ਇਹਦੇ ਚਿਹਰੇ ਦਾ ਰੰਗ ਕਿਉਂ ਉੱਡਿਆ ਪਿਆ ਵਾ, ਇਹਦੇ ਤੋਤੇ ਕਿਉਂ ਉੱਡੇ ਪਏ, ਮੈਨੂੰ ਸਮਝ ਨਹੀਂ ਆਉਂਦੀ ਕੀ ਗੱਲ ਆ।
ਮੈਂ ਚੁੱਪ ਕਰ ਵੇ, ਤੋਤੇ ਉੱਡੇ ਆ, ਅਗਲੀ ਸ਼ਰੀਕੇ ਚ ਆਈ ਤੇ ਦੱਸ ਬੋਲੀ ਜਾਵੇ।
ਪਰ ਨਹੀਂ ਮੰਮੀ, ਮੈਨੂੰ ਲੱਗਣ ਡਿਆ ਜਿੱਦਾਂ ਚੁੱਪਚਾਪ ਬੈਠੀ ਨਾ ਕੋਈ ਨਾ ਕੋਈ ਗੱਲ ਹੈਗੀ ਓ।
ਹੈਂ, ਕਿਹੜੀ ਗੱਲ?
ਪਤਾ ਨਹੀਂ ਹੁਣ ਮੈਨੂੰ, ਉਹ ਪਤਾ ਹੀ ਕਰਨਾ ਪੈਣਾ।
ਵੇ ਗੱਲ ਕੀ ਹੋਣੀ ਆ, ਉਹ ਪਿੰਡ ਕਦੀ ਆਈ ਨਹੀਂ ਨਾ, ਪਿੰਡ ਤੋਂ ਉਹਨੂੰ ਨਫ਼ਰਤ ਆ। ਕੀ ਪਤਾ ਉਹਨੂੰ ਕੋਈ ਪਹਿਲੀ ਯਾਦ ਆ ਗਈ ਹੋਊ ਤਾਂ ਏਦਾਂ ਕਰਦੀ ਏ, ਚੁੱਪ ਚੁੱਪ ਬੈਠੀ ਏ। ਤੂੰ ਐਵੇਂ ਬੋਲੀ ਜਾਂਦਾ ਵਾ ਸੁੱਖ।
ਉਹ ਮੰਮੀ ਤੂੰ ਜ਼ਿਆਦਾ ਨਾ ਇਹਦੀ ਨਾ ਸਾਈਡ ਲਿਆ ਕਰ, ਕੱਲ ਨੂੰ ਤੂੰ ਬੜਾ ਦੁਖੀ ਹੋਣਾ, ਤੈਨੂੰ ਮੈਂ ਦੱਸਤਾ ਹੀ।
ਤੂੰ ਤੇ ਨਾ ਬਸ ਇੱਕੋ ਗੱਲ ਹੀ ਰੱਟੀ ਏ, ਮੰਮੀ ਸਾਈਡ ਨਾ ਲਿਆ ਕਰ, ਮੰਮੀ ਸਾਈਡ ਨਾ ਲਿਆ ਕਰ।
ਤੂੰ ਮੰਮੀ ਇਦਾਂ ਹੀ ਕਰਦੀ ਰਹਿੰਦੀ ਆ, ਮੈਂ ਤੇਰੇ ਲਾਗੋਂ ਉੱਠ ਕੇ ਚੱਲ ਜਾਂਦਾ।
ਤੇਰੀ ਮਰਜ਼ੀ, ਤੂੰ ਆਪਣੀ ਮਰਜ਼ੀ ਕਰਦਾ।